ਜੈਕਾਰਾ ਮਾਂ nainadevi ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹ ਦੇਖ ਸਕਦੇ ਹੋ ਤੁਸੀਂ nainadevi ਦਰਬਾਰ ਦੇ ਵਿੱਚ ਸਾਢੇ ਛੇ ਵਜੇ ਦਾ ਟਾਈਮ ਹੈ ਤੇ ਕੁਆੜ ਬੰਦ ਹੋ ਗਏ। ਲਗਭਗ ਇੱਕ ਘੰਟਾ ਜਿਹੜਾ ਸਾਢੇ ਸੱਤ ਵਜੇ ਦੇ ਕਰੀਬ ਕੁਆੜ ਖੁੱਲਣਗੇ। ਤੇ ਸੰਗਤ ਜਿਹੜੀ ਹੈ, ਅੱਜ ਮੌਸਮ ਬਹੁਤ ਵਧੀਆ, ਪਰ ਸੰਗਤ ਪਿਛਲੇ ਜਿਹੜੇ ਦਿਨ ਨਾਲੋਂ, ਅੱਜ ਸ਼ਨੀਵਾਰ ਨਾਲੋਂ ਥੋੜ੍ਹੀ ਘੱਟ ਹੈ। ਆਹ ਦੇਖ ਸਕਦੇ ਹੋ ਤੁਸੀਂ, ਨਾਲ ਇੱਥੇ ਪੰਡਤ ਜੀ ਜਿਹੜੇ ਹੈ ਉਹ ਨਾਲ ਜਿਹੜਾ ਮੱਥਾ ਟਿਕਾ ਰਹੇ ਹੈ ਬੜੀ ਸ਼ਰਧਾ ਦੇ ਨਾਲ ਸਾਰੀ ਸੰਗਤ ਦਾ। ਆ ਨਾਲ ਅਸੀਂ ਖੜ੍ਹੇ ਆ, ਇੱਧਰ ਆ ਦੇਖੋ ਲੋਕ ਦੇਖ ਰਹੇ ਆ, ਜਿੱਥੇ ਜਿਊਣਾ ਮੋੜ ਨੇ ਛਾਲ ਮਾਰੀ ਸੀ ਉਹ ਜਗ੍ਹਾ ਹੈ। ਔਰ ਦੂਰ ਦਰਾਡੇ ਤੋਂ ਜਿਹੜੀ ਸੰਗਤ ਆ ਰਹੀ ਹੈ ਉਹ ਦਰਸ਼ਨ ਕਰ ਰਹੀ ਹੈ, ਦੇਖ ਰਹੀ ਹੈ। ਤੇ ਤੁਹਾਨੂੰ ਥੱਲੇ ਵੀ ਦੱਸ ਦਿੰਦੇ ਵੀ ਕਿੰਨਾ ਡੂੰਘਾ ਹੈ, ਬਹੁਤ ਡੂੰਘਾ ਹੈ ਥੱਲੇ ਨੂੰ। ਆਹ ਦੇਖ ਸਕਦੇ ਹੋ ਤੁਸੀਂ ਥੱਲੇ ਨੂੰ, ਇਹ ਦੇਖੋ ਕਿੰਨਾ ਡੂੰਘਾ ਥੱਲੇ। ਇਹ ਜਿਹੜਾ ਜਿਊਣਾ ਮੋੜ ਨੇ ਜਿੱਥੋਂ ਛਾਲ ਮਾਰੀ ਸੀ ਉਹ ਸਥਾਨ ਹੈ। ਇਹ ਦੇਖ ਸਕਦੇ ਹੋ ਤਸਵੀਰਾਂ ਤੇ ਜਿਊਣਾ ਮੋੜ ਨੇ ਜਿੱਥੋਂ ਛਾਲ ਮਾਰੀ ਹੈ, ਇਹ ਦੇਖ ਸਕਦੇ ਹੋ ਤੁਸੀਂ। ਸੰਗਤ ਲਗਭਗ ਬਾਹਰ ਜਿਹੜੀ ਹੈ ਉਹ ਵੀ ਕਾਫੀ ਹੈ ਤੇ ਅੰਦਰ ਥੋੜ੍ਹੀ ਘੱਟ ਹੈ ਹਜੇ, ਕਿਉਂਕਿ ਕੁਆੜ ਬੰਦ ਹੋ ਗਏ। ਸੋ ਬੋਲ ਸੱਚੇ ਦਰਬਾਰ ਕੀ ਜੈ, ਜੈਕਾਰਾ ਮਾਂ nainadevi ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਇਹ ਮਾਂ ਦਾ ਦਰਬਾਰ। ਆਓ ਇੱਕ ਵਾਰ ਫੇਰ ਤੁਹਾਨੂੰ ਇੱਕ ਜਗ੍ਹਾ ਜ਼ਰੂਰ ਦੱਸਾਂਗੇ ਜਿੱਥੇ ਮਾਂ ਦੇ ਜਿਹੜੇ ਹੈ ਪੈਰ, ਮਾਂ ਦੇ ਪੈਰ ਜਿਹੜੇ ਆ, ਆਹ ਦੇਖੋ, ਇਹ ਆਹ ਜਗ੍ਹਾ ਬਣੀ ਹੋਈ ਹੈ ਜੀ। ਆਹ ਦੇਖੋ ਮਾਂ, ਇਹ ਮਾਂ ਦੇ ਪੈਰ ਨੇੜੇ ਹੋ ਕੇ ਮੈਂ ਤੁਹਾਨੂੰ ਦੱਸ ਦਿੰਦਾ, ਫੁੱਲ ਚੱਕ ਕੇ। ਇਹ ਇੱਕ ਵਾਰ ਫੇਰ, ਇਹ ਇੱਕ ਮਿੰਟ, ਆਹ ਦੇਖੋ ਮਾਂ ਦੇ ਪੈਰ ਔਰ ਨਤਮਸਤਕ ਇੱਥੇ ਸੰਗਤ ਹੁੰਦੀ ਹੈ। ਇਹ ਉੱਪਰ ਘੰਟੀਆਂ ਲੱਗੀਆਂ ਹੋਈਆਂ ਤੇ ਇੱਕ ਵਾਰ ਦੇਖ ਲਓ ਤੁਸੀਂ ਬੰਦ ਹੋ ਗਏ, ਇਹ ਇੱਕ ਘੰਟੇ ਬਾਅਦ ਖੁੱਲਣੇ ਆ। ਬੋਲ ਸੱਚੇ ਦਰਬਾਰ ਕੀ ਜੈ।